ਸਭ ਤੋਂ ਪਹਿਲਾਂ ਸਾਰਿਆਂ ਦਾ ਇੱਕ ਵਾਰ ਫਿਰ Rana Real Estate YouTube channel ਵਿੱਚ ਸਵਾਗਤ ਹੈ ਜੀ। ਜਿੱਦਾਂ ਜਿੱਦਾਂ ਪਰਿਵਾਰਾਂ ਦੀ ਡਿਮਾਂਡ ਆਉਂਦੀ ਹੈ ਆਪਣੇ ਕੋਲ, ਹਰ ਏਰੀਏ ਦੇ ਵਿੱਚ, ਹਰ ਬਜਟ ਵਿੱਚ ਆਪਾਂ ਕੋਠੀਆਂ ਦਿਖਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ। ਬ੍ਰੈਂਡ ਨਿਊ ਕੋਠੀਆਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਰੀਸੇਲ ਤੇ ਪ੍ਰੋਪਰਟੀਆਂ ਕੋਸ਼ਿਸ਼ ਕਰਦੇ ਹਾਂ। ਕੁਝ ਪਰਿਵਾਰ ਕਹਿੰਦੇ ਨੇ 5-7 ਸਾਲ ਜਾਂ 10 ਸਾਲ ਪੁਰਾਣੀ ਹੋਵੇ, ਰੇਟ ਸਹੀ ਹੋਵੇ ਤਾਂ ਉਹ ਵੀ ਕੋਠੀਆਂ ਆਪਾਂ ਬਾਈ ਕਰ ਸਕਦੇ ਹਾਂ। ਤੇ ਕਈ ਪਰਿਵਾਰ ਇਹ ਵੀ ਕਹਿੰਦੇ ਨੇ ਕਿ ਬ੍ਰੈਂਡ ਨਿਊ ਕੋਠੀਆਂ ਜ਼ਰੂਰ ਦਿਖਾਇਆ ਕਰੋ, ਅਸੀਂ ਬ੍ਰੈਂਡ ਨਿਊ ਕੋਠੀ ਵਿੱਚ ਹੀ ਰਿਹਾਇਸ਼ ਕਰਨੀ ਚਾਹੁੰਦੇ ਹਾਂ ਤੇ ਬਜਟ ਦੇ ਮੁਤਾਬਕ ਵੀ ਵਧੀਆ ਹੋਵੇ। ਤਾਂ ਆਪਾਂ ਹਰ ਬਜਟ ਦੇ ਵਿੱਚ, ਹਰ ਏਰੀਆ ਵਿੱਚ ਕੋਠੀਆਂ ਵੱਧ ਤੋਂ ਵੱਧ ਦਿਖਾਉਂਦੇ ਰਹਿੰਦੇ ਹਾਂ। ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਬੈਲ ਆਈਕਨ ਨੂੰ ਵੀ ਆਲ ਸੈੱਟ ਕਰ ਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜਿਨ੍ਹਾਂ ਪਰਿਵਾਰਾਂ ਨੇ ਆਪਾਂ ਤੋਂ 5, 7, 10 ਲੱਖ ਤੱਕ ਜਾਂ 10, 20, 30, 40, 50 ਲੱਖ ਤੱਕ, 60 ਲੱਖ ਤੱਕ ਕੋਠੀਆਂ ਦੀ ਡਿਮਾਂਡ ਕੀਤੀ ਸੀ, ਆਪਾਂ ਪਿਛਲੀਆਂ ਵੀਡੀਓ ਵਿੱਚ ਦਿਖਾ ਚੁੱਕੇ ਹਾਂ ਜਾਂ ਆਉਣ ਵਾਲੇ ਸਮੇਂ ਵਿੱਚ ਵੱਧ ਤੋਂ ਵੱਧ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਜੇ ਇਸ ਬਜਟ ਵਿੱਚ ਮਿਲੀਆਂ, ਕਿਉਂਕਿ ਸਸਤੇ ਬਜਟ ਵਿੱਚ ਬਹੁਤ ਘੱਟ ਕੋਠੀਆਂ ਮਿਲਦੀਆਂ ਨੇ। ਤਾਂ ਇੱਕ ਪਰਿਵਾਰ ਬਹੁਤ ਜ਼ਿਆਦਾ ਇਹ ਵੀ ਕਹਿੰਦੇ ਨੇ ਕਿ ਬੈਂਕ ਲੋਨ ਤੇ ਕੋਠੀਆਂ ਦਿਖਾਇਆ ਕਰੋ ਕਿਸ਼ਤਾਂ ਵਾਲੀਆਂ, ਤਾਂ ਆਪਾਂ ਬੈਂਕ ਲੋਨ ਤੇ ਪਿੱਛੇ ਕੋਠੀਆਂ ਦਿਖਾ ਚੁੱਕੇ ਹਾਂ ਜੀ। ਠੀਕ ਹੈ ਜੀ। ਤੇ ਜੇ ਹੋ ਸਕੇ, ਜਿੱਦਾਂ ਕੁਝ ਪਰਿਵਾਰ ਇਹ ਵੀ ਕਹਿੰਦੇ ਨੇ ਕਿ ਅਸੀਂ ਮਾਤੜ ਹਾਂ, ਅਸੀਂ ਸੋਚਦੇ ਹਾਂ ਸਾਡਾ ਵੀ ਕਦੇ ਘਰ ਬਣੂਗਾ, ਤਾਂ ਉਹਨਾਂ ਲਈ ਵੀ ਆਪਾਂ ਸਸਤੇ ਤੋਂ ਸਸਤੇ ਘਰ ਦਿਖਾਉਂਦੇ ਰਹਿੰਦੇ ਹਾਂ ਸਸਤੇ ਰੇਟਾਂ ਦੇ ਵਿੱਚ। ਕਈ ਪਰਿਵਾਰ ਕਹਿੰਦੇ ਨੇ ਇਕੱਠੇ ਪੈਸੇ ਨਹੀਂ ਹੈਗੇ ਕਿਸ਼ਤਾਂ ਵਾਲੇ, ਤਾਂ ਕਿਸ਼ਤਾਂ ਵਾਲੇ ਆਪਾਂ ਘਰ ਪਿੱਛੇ ਦਿਖਾ ਚੁੱਕੇ ਹਾਂ। ਕੁਛ ਫਾਈਨੈਂਸਰ ਬਿਲਡਰ ਇੱਥੇ ਹੈਗੇ ਨੇ ਲੁਧਿਆਣਾ ਦੇ ਵਿੱਚ ਜਿਹੜੇ ਕਿਸ਼ਤਾਂ 'ਤੇ ਵੀ ਘਰ ਦੇ ਜਾਂਦੇ ਦੇ ਮਿਲ ਜਾਂਦੇ ਨੇ, ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਜੀ। ਅੱਜ ਦੀ ਕੋਠੀ ਜੋ ਦੇਖ ਰਹੇ ਹੋ ਬਹੁਤ ਹੀ ਸੋਹਣੀ ਬਣੀ ਹੋਈ ਹੈ, ਤੁਸੀਂ ਵੀਡੀਓ ਤਾਂ ਦੇਖ ਹੀ ਰਹੇ ਹੋ। ਬਹੁਤ ਵਧੀਆ ਇਹਦੇ ਵਿੱਚ ਵੁੱਡ ਦਾ ਕੰਮ ਕੀਤਾ ਹੋਇਆ ਤੇ ਫਲੋਰਿੰਗ ਦਾ ਕੰਮ ਤੇ ਲੱਕੜ ਦੇ ਦਰਵਾਜ਼ੇ, ਸਾਰੀ ਕੋਠੀ ਤੁਸੀਂ ਵੀਡੀਓ ਵਿਊ ਆਪਾਂ ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਸਾਰਾ ਕੁਛ। ਹੁਣ ਆਪਾਂ ਇਹਦੇ ਸ਼ੁਰੂ ਕਰਾਂਗੇ ਲੋਕੇਸ਼ਨ, ਪ੍ਰਾਈਸ, ਸਾਰਾ ਕੁਛ ਇਨਫੋਰਮੇਸ਼ਨ। ਠੀਕ ਹੈ ਜੀ। ਸਭ ਤੋਂ ਪਹਿਲਾਂ 100 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, 1.5 ਸਟੋਰੀ ਇਹ ਕੋਠੀ ਬਣੀ ਹੋਈ ਹੈ, ਈਸਟ ਫੇਸਿੰਗ ਹੈ, 3 ਬੈਡਰੂਮ ਨੇ, 3 ਬਾਥਰੂਮ ਨੇ, 20 ਬਾਈ 45 ਇਸ ਦਾ ਸਾਈਜ਼ ਹੈ ਜੀ। ਠੀਕ ਹੈ ਜੀ। ਤੇ ਕਾਰ ਦਾ ਪੋਰਚ ਏਰੀਆ ਵੀ ਹੈਗਾ, ਕਾਰ ਵੀ ਲੱਗ ਸਕਦੀ ਆ। ਉਸ ਤੋਂ ਬਾਅਦ ਈਸਟ ਫੇਸਿੰਗ ਹੈ ਜੀ। ਠੀਕ ਹੈ ਜੀ। ਤੇ ਲੋਕੇਸ਼ਨ ਸਾਰੇ ਪੁੱਛਦੇ ਨੇ, ਲੋਕੇਸ਼ਨ ਧਿਆਨ ਨਾਲ ਸੁਣ ਰਹੇ ਹੋ ਤੁਸੀਂ। ਗਿੱਲ ਰੋਡ ਵੱਲੋਂ ਆ ਸਕਦੇ ਹੋ ਜਾਂ ਆਲਮਗੀਰ ਸਾਈਡ ਵੱਲੋਂ ਵੀ ਆ ਸਕਦੇ ਹੋ। ਗਿੱਲ ਨਹਿਰ ਦੇ ਨਾਲ ਈਸ਼ਰ ਨਗਰ ਪੈਂਦਾ ਜੀ, ਈਸ਼ਰ ਨਗਰ ਦੇ ਨਾਲ ਬੇਗੋਆਣਾ ਹੈ ਜੀ, ਬੇਗੋਆਣਾ ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਪ੍ਰਾਈਸ ਇਸ ਦਾ 3450 ਹੈ ਜੀ, 34.5 ਲੱਖ ਇਸ ਦਾ ਰੇਟ ਹੈ। ਤੁਸੀਂ ਸਮਝ ਸਕਦੇ ਹੋ 100 ਗਜ 1.5 ਸਟੋਰੀ ਬਹੁਤ ਵਧੀਆ ਬਣੀ ਹੋਈ, 34.5 ਲੱਖ ਬਹੁਤ ਜਾਇਜ਼ ਮਾਲਕਾਂ ਨੇ ਰੇਟ ਰੱਖਿਆ, ਬਾਕੀ ਮੌਕੇ ਤੇ ਦੇਖ ਲਵਾਂਗੇ। ਠੀਕ ਹੈ ਜੀ। ਆਉਣ ਵਾਲੀਆਂ ਵੀਡੀਓ ਵਿੱਚ ਵੀ ਆਪਾਂ ਸਸਤੇ ਘਰ ਹੋਰ ਦਿਖਾ ਰਹੇ ਹਾਂ, ਜਿੱਦਾਂ ਇੱਕ 100 ਗਜ ਦੀ ਕੋਠੀ ਆਪਣੇ ਕੋਲ ਆਈ ਹੈ। ਫੋਰ ਇਨਫੋਰਮੇਸ਼ਨ ਆਪਣੇ ਕੰਟੈਕਟ ਨੰਬਰ ਦਿੱਤੇ ਹੋਏ ਨੇ, ਇਹਨਾਂ ਕੰਟੈਕਟ ਨੰਬਰ ਤੇ ਤੁਸੀਂ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ ਜਾਂ ਵਿਜ਼ਿਟ ਕਰਨਾ ਹੋਏ ਤਾਂ ਆਪਾਂ ਪ੍ਰੋਪਰਟੀ ਤੁਹਾਨੂੰ ਵਿਜ਼ਿਟ ਵੀ ਕਰਵਾ ਦੇਵਾਂਗੇ। ਤਾਂ ਦੂਸਰੀ ਗੱਲ ਇਹ ਕਹਿਣ ਲੱਗਿਆ, ਜੇ ਜਿਹੜੇ ਅੱਗੇ ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਇੱਕ ਆਪਣੇ ਕੋਲ ਬਹੁਤ ਹੀ ਸਸਤੇ ਰੇਟ ਵਿੱਚ ਘਰ ਆਇਆ ਹੋਇਆ ਹੈ, ਉਹ 60 ਗਜ 2 ਮੰਜ਼ਿਲ ਹੈ ਤੇ ਉਹਦਾ ਰੇਟ ਬਹੁਤ ਘੱਟ ਹੈ, 18 ਲੱਖ, ਉਹ ਅਗਲੀ ਵੀਡੀਓ ਵਿੱਚ ਪਾਵਾਂਗੇ। ਇਸ ਤੋਂ ਬਾਅਦ ਆਪਣੇ ਕੋਲ ਇੱਕ 100 ਗਜ ਦਾ 26 ਲੱਖ 'ਚ ਵੀ ਆਇਆ ਹੋਇਆ, ਉਹ ਵੀ ਆਪਾਂ ਪਾਵਾਂਗੇ ਅਗਲੀ ਵੀਡੀਓ ਵਿੱਚ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਲੁਧਿਆਣਾ ਦੇ ਵਿੱਚ ਵੱਧ ਤੋਂ ਵੱਧ ਏਰੀਏ ਵਿੱਚ ਸਸਤੇ ਬਜਟ ਦੇ ਵਿੱਚ ਆਪਾਂ ਪ੍ਰੋਪਰਟੀਆਂ ਦਿਖਾਉਂਦੇ ਰਹਿੰਦੇ ਹਾਂ। ਬਾਕੀ ਪੂਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਅੱਜ ਦੀ ਕੋਠੀ ਕਿੱਦਾਂ ਲੱਗੀ ਜਰੂਰ ਦੱਸਿਓ। ਬਾਕੀ ਧੰਨਵਾਦ ਜੀ।